ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡੇ ਨਾਲ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਝਬਕਰਾ। ਪਿੰਡ ਝਬਕਰਾ ਦੇ ਸਾਡੇ ਪੁੱਜਣ ਦਾ ਕਾਰਨ ਸੀ ਕਿ ਇੱਥੇ ਵਾਰਡ ਨੰਬਰ 1 ਦੇ ਜਿਹੜੇ ਬਹੁਤ ਸਾਰੇ ਰਹਿਣ ਵਾਲੇ ਲੋਕ ਹੈਗੇ, ਉਹ ਇਕੱਠੇ ਹੋਏ ਨੇ। ਉਹ ਕਿਉਂ ਇਕੱਠੇ ਹੋਏ ਨੇ? ਕਿਉਂਕਿ ਉਹਨਾਂ ਨੂੰ ਕੋਈ ਮੁਸ਼ਕਲਾਂ ਸੀ, ਜਿਨ੍ਹਾਂ ਨੂੰ ਮੁਸ਼ਕਲਾਂ ਦਾ ਨਿਵਾਰਨ ਕਰਨ ਲਈ ਉਹ ਸਰਪੰਚ ਸਾਹਿਬ ਕੋਲ ਆਏ ਸੀ। ਸਰਪੰਚ ਸਾਹਿਬ ਨੇ ਵੀ ਪਿੰਡ ਵਿੱਚ ਇੱਕ ਮੀਟਿੰਗ ਰੱਖੀ ਹੈ ਵਾਰਡ ਨੰਬਰ 1 ਦੇ ਲੋਕਾਂ ਦੀ। ਜੀ ਸਰਪੰਚ ਸਾਹਿਬ।
ਮੇਰਾ ਨਾਮ ਧਰਮਿੰਦਰ ਸਿੰਘ, ਪਿੰਡ ਝਬਕਰਾ ਦੇ ਅਸੀਂ ਸਰਪੰਚ ਹਾਂ ਜੀ। ਅੱਜ ਅਸੀਂ ਵਾਰਡ ਨੰਬਰ 1 ਦੀ ਮੀਟਿੰਗ ਰੱਖੀ ਹੈ। ਮੇਰੇ ਪਿੰਡ 'ਚ ਸੱਤ ਵਾਰਡਾਂ ਔਰ ਫਸਟ ਟਾਈਮ ਅਸੀਂ ਜਿਹੜੀ ਪਹਿਲੀ ਵਾਰ ਜਿਹੜੀ ਹੈ ਪਿੰਡ ਝਬਕਰਾ ਦੇ ਵਿੱਚ ਇਹ ਮੀਟਿੰਗ ਜਿਹੜੀ ਹੈ ਆਪਾਂ ਕਰਾ ਰਹੇ ਹਾਂ। ਉਹ ਲੋਕਾਂ ਦੀਆਂ ਮੁਸ਼ਕਲਾਂ, ਜੋ ਵੀ ਕੰਮ ਹੋਣੇ ਵਾਲੇ ਆ, ਉਹਨਾਂ ਬਾਰੇ ਅਸੀਂ ਵਿਚਾਰ ਵਟਾਂਦਰਾ ਕੀਤਾ ਅਤੇ ਲੋਕ ਆਪਣੇ ਪਿੰਡ ਦੇ ਵਾਸੀਆਂ ਨੂੰ ਇਹੀ ਨੋਟ ਕਰਾਇਆ ਕਿ ਤੁਹਾਡੇ ਪਿੰਡ ਦੇ ਵਿੱਚ ਜਨਤਾ ਦਰਬਾਰ ਜਿਹੜਾ ਪੰਚਾਇਤ ਵੱਲੋਂ ਲਗਾਇਆ ਜਾ ਰਿਹਾ ਅਤੇ ਤੁਸੀਂ ਆਪਣੇ ਕਿਸੇ ਵੀ ਤਰ੍ਹਾਂ ਦੇ ਜੋ ਵੀ ਮਸਲੇ ਆ, ਉਹ ਤੁਸੀਂ ਆਪਣੇ ਜਿਹੜੇ ਆ ਮੈਂਬਰ ਸਾਹਿਬ ਨੂੰ ਜਾਂ ਮੈਨੂੰ ਨੋਟ ਕਰਾ ਸਕਦੇ ਹੋ, ਤਾਂ ਜੋ ਅਸੀਂ ਸਮੇਂ ਦੇ ਹਿਸਾਬ ਨਾਲ ਇਹ ਜਿਹੜੇ ਜਿੰਨੇ ਵੀ ਤੁਹਾਡੇ ਕੰਮ ਰੁਕੇ ਦੇ ਆ ਜਾਂ ਡਿਵੈਲਪਮੈਂਟ ਹੋਣੇ ਵਾਲੀ ਹੈ ਮੁਹੱਲੇ ਦੇ ਵਿੱਚ, ਉਹ ਕਰਵਾ ਸਕੀਏ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਸੇ ਤਰ੍ਹਾਂ ਜਿਹੜੀ ਹੈ ਬਾਕੀ ਵਾਰਡਾਂ, ਉਹਨਾਂ ਦੀ ਵੀ ਮੀਟਿੰਗ ਜਿਹੜੀ ਹੈ ਕਰਾਵਾਂਗੇ ਔਰ ਲੋਕਾਂ ਦੀਆਂ ਜੋ ਵੀ ਮੁਸ਼ਕਲਾਂ, ਕੰਮ ਹੋਣ ਵਾਲੇ ਮੁੱਦੇ, ਕਿਸੇ ਵੀ ਤਰ੍ਹਾਂ ਦੇ ਪਿੰਡ ਦੇ ਵਿੱਚ ਵਾਰਡ ਪ੍ਰਤੀ ਜੋ ਵੀ ਹੈ ਵਿਕਾਸ ਜਿਹੜੇ ਕੀਤੇ ਜਾਣਗੇ। ਅਤੇ ਆਪਾਂ ਆਸ ਕਰਦੇ ਹਾਂ ਕਿ ਇਹ ਆਪਾਂ ਪਿੰਡ ਦੀ ਜਨਤਾ ਦੇ ਉਮੀਦਾਂ 'ਤੇ ਪੂਰਾ ਜਿਹੜਾ ਉਤਰੀਏ।
ਕਿਹੜੇ ਕਿਹੜੇ ਮੁੱਦੇ ਜਿਹੜੇ ਆ ਸਾਹਮਣੇ ਆਏ ਆ ਤੁਹਾਡੇ?
ਮੁੱਦੇ ਸਰ ਕਾਫੀ ਤਰ੍ਹਾਂ ਦੇ ਮੁੱਦੇ ਆ ਜੀ। ਮੇਨ ਮੁੱਦਾ ਸਫਾਈ ਦਾ, ਜਿਹੜਾ ਕਿ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਤਕੜਾ ਮੁੱਦਾ, ਜਿਹੜਾ ਕਿ ਗੰਦਗੀ ਜਿਹੜੀ ਹੈ ਮੂਹਰੇ ਪੂਰੇ ਪਿੰਡ ਦੇ ਚਾਰੇ ਤਰਫ ਲੱਗੀ ਹੋਈ ਹੈ। ਗੰਦਗੀ ਦੇ ਢੇਰ ਕਾਫੀ ਨੇ, ਉਹਨਾਂ ਨੂੰ ਨਜ਼ਰ ਰੱਖਾਂਗੇ। ਪਹਿਲੇ ਪਹਿਲ ਦੇ ਆਧਾਰ 'ਤੇ ਉਹਨਾਂ ਦੀ ਸਫਾਈ ਹੋਏਗੀ, ਫਿਰ ਨਾਲੀਆਂ, ਨਾਲੇ, ਗਲੀਆਂ ਦੇ ਵਿੱਚ ਬਹੁਤ ਬੁਰਾ ਹਾਲ ਆ, ਉਹਨਾਂ ਦਾ ਹੋਏਗਾ। ਉਸ ਤੋਂ ਬਾਅਦ ਫਿਰ ਜਿਹੜੀ ਰਿਕੁਆਇਰਮੈਂਟ ਹੈ, ਉਹਦੇ ਦੇ ਆਧਾਰ 'ਤੇ ਜਿਹੜਾ ਬਾਕੀ ਮੁੱਦਿਆਂ ਦਾ ਹੱਲ ਕੀਤਾ ਜਾਏਗਾ।
ਰਾਸ਼ਨ ਕਾਰਡ ਦੀ ਜਾਂ ਉਹ ਵੀ?
ਰਾਸ਼ਨ ਕਾਰਡ ਉਹ ਅਸੀਂ ਨੋਟ ਕਰ ਲਿਆ।
ਉਹ ਆਪਣੇ 2-3 ਸਾਲ ਤੋਂ ਸਾਈਟ ਬੰਦ ਹੈ, ਉਸ ਕਰਕੇ ਜਿਹੜੇ ਨਹੀਂ ਬਣ ਪਾ ਰਹੇ। ਤੇ ਜਦੋਂ ਵੀ ਸਾਈਟ ਖੁੱਲ੍ਹੇਗੀ, ਇਸੇ ਕਰਕੇ ਆਪਾਂ ਨੋਟ ਕੀਤਾ ਕਿ ਹਰ ਘਰ 'ਚ ਮੈਸੇਜ ਲੱਗੇਗਾ ਕਿ ਸਾਈਟ ਖੁੱਲ੍ਹ ਗਈ ਹੈ, ਤੁਸੀਂ ਆਪਣੇ ਆਧਾਰ ਕਾਰਡ ਜਾਂ ਹੋਰ ਵੀ ਜੋ ਵੀ ਡਾਕੂਮੈਂਟ ਲੱਗਦਾ ਉਹ ਜਮ੍ਹਾਂ ਕਰਾ ਦੇਣ, ਤਾਂ ਆਪਾਂ ਤਾਂ ਜੋ ਦਫ਼ਤਰ 'ਚ ਲੈ ਕੇ ਉਹਨਾਂ ਦੇ ਰਾਸ਼ਨ ਕਾਰਡ ਜਲਦੀ ਤੋਂ ਜਲਦੀ ਜਿਹੜੇ ਲਵਾ ਸਕੀਏ।
ਬਹੁਤ ਸਾਰੇ ਵਾਰਡਾਂ ਦੇ ਜਿਹੜੇ ਆ, ਫਸਟ ਵਾਰਡ ਦੇ ਜਿਹੜੇ ਲੋਕ ਆਏ ਆ, ਤੇ ਅੱਗੇ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ, ਲੋਕਾਂ ਦਾ ਕਿੱਦਾਂ ਦਾ ਰੁਝਾਨ ਵੇਖਦੇ ਹੋ?
ਅਗਲੀ ਵਾਰੀ ਦੇਖੋ ਜੀ, ਪਹਿਲੀ ਵਾਰੀ ਇਹ ਮੀਟਿੰਗ ਹੋ ਰਹੀ ਹੈ। ਮੈਂ ਤੁਹਾਨੂੰ ਪਹਿਲੇ ਵੀ ਕਹਿ ਚੁੱਕਾ ਕਿ ਇਹ ਮੀਟਿੰਗ ਇਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਕਿ ਇਹ ਮੀਟਿੰਗ ਦਾ ਕੀ ਮਕਸਦ ਹੈ, ਕਿਉਂ ਬੁਲਾ ਰਹੇ ਆ। ਠੀਕ ਹੈ ਜੀ, ਅਕਸਰ ਲੋਕਾਂ ਨੂੰ ਕੀ ਹੁੰਦਾ ਕਿ ਅਨਾਊਂਸਮੈਂਟ ਕਰਕੇ, ਗੁੰਮਰਾਹ ਕਰਕੇ ਸੱਦਿਆ ਜਾਂਦਾ ਕਿ ਆਓ ਜੀ, ਤੁਹਾਨੂੰ ਇਹ ਚੀਜ਼ ਜਿਹੜੀ ਹੈ ਮਿਲ ਰਹੀ ਹੈ, ਫ੍ਰੀ 'ਚ ਮਿਲਣ ਲੱਗੀ ਆ ਜਾਂ ਫਲਾਣਾ ਕੰਮ ਹੋਣ ਲੱਗਾ। ਆਪਾਂ ਉਹ ਗੁੰਮਰਾਹ ਕਰਕੇ ਨਹੀਂ ਸੱਦ ਰਹੇ, ਆਪਾਂ ਇਹਨਾਂ ਨੂੰ ਇਹਨਾਂ ਦੇ ਹੱਕ ਲਈ ਇਹਨਾਂ ਨੂੰ ਜਾਗਰੂਕ ਕਰਾ ਰਹੇ ਹਾਂ ਕਿ ਤੁਹਾਡਾ ਹੱਕ ਬਣਦਾ ਹੈ ਸਰਪੰਚ ਸਾਹਿਬ ਨਾਲ, ਮੈਂਬਰ ਸਾਹਿਬ ਨਾਲ ਇੱਕ ਮੀਟਿੰਗ ਜਿਹੜੀ ਹੈ ਤੁਸੀਂ ਕਰ ਸਕਦੇ, ਆਪਣੇ ਵਿਚਾਰ ਵਟਾਂਦਰੇ ਕਰ ਸਕਦੇ, ਆਪਣੇ ਜੋ ਵੀ ਮਸਲੇ ਤੁਹਾਡੇ ਰੁਕੇ ਹੋਏ ਆ ਜਾਂ ਕੰਮ ਹੋਣ ਵਾਲੇ ਆ, ਉਹ ਦੱਸ ਸਕਦੇ ਹੋ।
ਸਾਡੇ ਨਾਲ ਪਿੰਡ ਦੇ ਵਸਨੀਕ ਨੇ, ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜੀ ਅੱਜ ਸਰਪੰਚ ਸਾਹਿਬ ਨੇ ਮੀਟਿੰਗ ਰੱਖੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਨਹੀਂ, ਇਹ ਬਹੁਤ ਵਧੀਆ ਮੀਟਿੰਗ ਰੱਖੀ ਆ। ਅਸੀਂ ਤੇ ਇਸ ਤੋਂ ਪਹਿਲਾਂ ਵੀ ਰਹੇ ਹਾਂ ਅਸੀਂ ਮੈਂਬਰ, ਪੰਚਾਇਤ ਮੈਂਬਰ। ਅਸੀਂ ਤੇ ਪਹਿਲੇ ਸਰਪੰਚ ਨੂੰ ਬਥੇਰਾ ਕਹਿੰਦੇ ਸੀ ਕਿ ਤੁਸੀਂ ਮੀਟਿੰਗ ਰੱਖੋ, ਉਹਨਾਂ ਤੇ ਕੋਈ ਰੱਖੀ ਨਹੀਂ। ਤੇ ਬਹੁਤ ਵਧੀਆ ਕੀਤਾ ਕਿ ਜੀ ਸਾਰਿਆਂ ਦੀਆਂ ਸ਼ਿਕਾਇਤਾਂ ਕਿ ਕੀ ਸ਼ਿਕਾਇਤ ਤੁਹਾਨੂੰ ਜੋ ਵੀ ਹੈ, ਉਹ ਆਪਣੀ ਆਪਣੀ ਸ਼ਿਕਾਇਤ ਲੈ ਕੇ ਦੱਸੋ।
ਸਾਡੇ ਨਾਲ ਪਿੰਡ ਦੇ ਵਸਨੀਕ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਇਹਨਾਂ ਦਾ ਨਾਂ ਪੁੱਛਾਂਗੇ। ਕੀ ਨਾਂ ਸਰ?
ਮੇਰਾ ਨਾਮ ਵਿੱਕੀ।
ਸਰ, ਅੱਜ ਮੀਟਿੰਗ ਰੱਖੀ ਗਈ ਹੈ ਤੇ ਪਹਿਲਾਂ ਵੀ ਕਦੀ ਇੱਦਾਂ ਮੀਟਿੰਗ ਰੱਖੀ ਗਈ ਹੈ?
ਪਹਿਲਾਂ ਕਿਸੇ ਸਰਪੰਚ ਨੇ ਮੀਟਿੰਗ ਨਹੀਂ ਰੱਖੀ। ਇਹ ਪਹਿਲਾ ਸਰਪੰਚ ਹੈ ਪਿੰਡ ਦਾ ਜਿਹਨੇ ਆ ਕੇ ਹਰ ਵਾਰਡ ਵਾਲੇ ਬੰਦੇ ਨੂੰ ਪੁੱਛਿਆ ਵੀ ਤੁਹਾਨੂੰ ਕੀ ਮੁਸ਼ਕਲ ਹੈ। ਪਹਿਲੇ ਸਰਪੰਚਾਂ ਨੇ ਕਦੀ ਨਹੀਂ ਪੁੱਛਿਆ ਉਹਨੂੰ ਵੀ ਕੀ ਮੁਸ਼ਕਲ ਹੈ, ਕੀ ਦੁੱਖ ਤਕਲੀਫ ਹੈ ਤੁਹਾਨੂੰ। ਕਈਆਂ ਦੇ ਰਾਸ਼ਨ ਕਾਰਡ ਬਣਨ ਵਾਲੇ ਹੈ, ਕਈਆਂ ਦੇ ਟੋਇਲਟ ਦੇ ਪੈਸੇ ਨਹੀਂ ਆਏ ਦੇ, ਫਲੈਸ਼ਾਂ ਦੇ, ਜਾਂ ਕੋਈ ਗਲੀ ਨਾਲੀ ਦਾ ਮੁੱਦਾ, ਇੱਦਾਂ ਦਾ ਕਿਸੇ ਦੇ ਸਰਪੰਚ ਨੇ ਨਹੀਂ ਪੁੱਛਿਆ। ਪਹਿਲਾ ਸਰਪੰਚ ਹੈ ਪਿੰਡ ਦਾ ਜਿਹਨੇ ਆ ਕੇ ਸਾਨੂੰ ਪੁੱਛਿਆ, ਦੁੱਖ ਤਕਲੀਫ ਪੁੱਛੀ ਆ ਗਿਆ ਇੱਕ ਨੰਬਰ ਵਾਰਡ ਵਾਲਿਆਂ ਦੀ। ਹੁਣ ਇਹ ਸਰਪੰਚ ਦਾ ਸੁਭਾਅ ਸਾਨੂੰ ਵਧੀਆ ਲੱਗਾ। ਦੇਖਦਾ ਪਹਿਲੀ ਵਾਰੀ ਬੰਦਾ ਬਣਿਆ ਨਾ। ਸਾਡੇ ਪਿੰਡ 'ਚ ਹੈ ਜੀ ਗਰਾਊਂਡ, ਖੇਡਦੇ ਆ ਮੁੰਡੇ, ਗਰਾਊਂਡ ਵੀ ਸਰਪੰਚ ਦਾ ਇੱਕ ਵਜ਼ੀਕਾ ਸੀ, ਸਰਪੰਚ ਨੇ ਗਰਾਊਂਡ ਛਡਾਈ ਪੰਚਾਇਤ ਦੀ। ਮਤਲਬ ਕਿ ਵਧੀਆ ਸੁਭਾਅ ਦੇ ਸਰਪੰਚ ਆ, ਕੋਈ ਚੱਕਰ ਨਹੀਂ ਹੈ।